ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ ਡਿਫੈਂਸ ਕਮੇਟੀਆਂ ਤੇ ਆਮ ਲੋਕਾਂ ਦੇ ਨਾਲ ਮੀਟਿੰਗਾਂ ਕੀਤੀਆਂ। ਇਸ ਮੌਕੇ ਉਹਨਾਂ ਕਿਹਾ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ ਹੈ ਤੇ ਨਸ਼ਾ ਤਸਕਰਾਂ ਨੂੰ ਫੜ ਕੇ ਜੇਲ੍ਹਾਂ ਦੇ ਅੰਦਰ ਬੰਦ ਕੀਤਾ ਜਾ ਰਿਹਾ ਹੈ। ਤੇ ਉੱਥੇ ਇਸ ਮੌਕੇ ਉਹਨਾਂ ਲੋਕਾਂ ਦਾ ਸਹਿਯੋਗ ਮੰਗਦਿਆਂ ਹੋਇਆ ਕਿਹਾ ਹੈ, ਕੋਈ ਵੀ ਕੰਮ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੁੰਦਾ।
ਕੋਈ ਵੀ ਕੰਮ ਹੈ ਜਿਹੜਾ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੂਰਾ ਨਹੀਂ ਹੁੰਦਾ। ਸੋ ਅਸੀਂ ਲੋਕਾਂ ਦਾ ਸਹਿਯੋਗ ਮੰਗਣ ਦੇ ਲਈ, ਕਿਉਂਕਿ ਇੱਕ ਹੁਣ ਲਹਿਰ ਬਣ ਗਈ ਇੱਕ, ਅੱਜ ਹਰ ਪੰਜਾਬ ਵਸਨੀਕ ਹੈ ਜਿਹੜਾ ਉਹ ਚਾਹੁੰਦਾ ਵੀ ਨਸ਼ੇ ਦਾ ਜੜ੍ਹ ਤੋਂ ਖਾਤਮਾ ਹੋਵੇ। ਅੱਜ ਪਿੰਡ ਝਲੂਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਬੀਬੀਆਂ, ਸਾਡੇ ਬਜ਼ੁਰਗ, ਸਾਡੇ ਵੀਰ ਇਕੱਠੇ ਹੋਏ ਤੇ ਜਿਹੜੇ ਸਾਰੇ ਇਕਜੁੱਟ ਹੋ ਕੇ ਸਾਰਿਆਂ ਨੇ ਨਸ਼ਾ ਮੁਕਤੀ ਸਹੁੰ ਵੀ ਖਾਧੀ ਹੈ ਕਿ ਅਸੀਂ ਇਸ ਮੁਹਿੰਮ ਦੇ ਵਿੱਚ ਵੱਡਾ ਯੋਗਦਾਨ ਪਾਵਾਂਗੇ। ਸੋ ਇਹ ਗੱਲ ਜ਼ਾਹਰ ਕਰਦਾ ਕਿ ਲਹਿਰ ਬਣ ਗਈ ਤੇ ਪੰਜਾਬ ਦਾ ਬੱਚਾ ਬੱਚਾ ਇਹ ਚਾਹੁੰਦਾ ਵੀ ਨਸ਼ੇ ਦਾ ਖਾਤਮਾ ਹੋਵੇ। ਬੇਸ਼ੱਕ ਪਿਛਲੇ ਸਮੇਂ ਦੇ ਵਿੱਚ ਨਸ਼ੇ ਦੇ ਖਤਮ ਕਰਨ ਦੇ ਲਈ ਬੜੀਆਂ ਸਹੁੰਆਂ ਵੀ ਖਾਧੀਆਂ ਗਈਆਂ, ਲੀਡਰ ਸਾਹਿਬਾਨਾਂ ਵੱਲੋਂ ਬੜੇ ਵਾਅਦੇ ਵੀ ਕੀਤੇ ਗਏ, ਪਰ ਹੁਣ ਲੱਗਦਾ ਲੋਕਾਂ ਨੂੰ ਕਿ ਹੁਣ ਨਸ਼ੇ ਤੇ ਕੰਟਰੋਲ ਹੈ ਜਿਹੜਾ ਪੂਰੀ ਤਰ੍ਹਾਂ ਕੀਤਾ ਜਾਊਗਾ। ਸਾਡੀ ਸਰਕਾਰ ਵੱਲੋਂ ਫਰੀ ਹੈਂਡ ਹੈ ਸਾਰੇ ਪ੍ਰਸ਼ਾਸਨ ਨੂੰ। ਬਾਕੀ ਇਹ ਮੁਹਿੰਮ ਕੋਈ ਇਸ ਤਰ੍ਹਾਂ ਨਹੀਂ ਕਿ 2-3 ਮਹੀਨੇ ਚੱਲਣੀ ਆ, ਮੁਹਿੰਮ ਠੁੱਸ ਹੋ ਜਾਏਗੀ। ਇਹ ਮੁਹਿੰਮ ਨਿਰੰਤਰ ਚੱਲਦੀ ਰਹਿਣੀ ਹੈ ਜਦੋਂ ਤਾਈਂ ਨਸ਼ੇ ਦਾ ਜੜ੍ਹ ਤੋਂ ਖਾਤਮਾ ਨਹੀਂ ਹੁੰਦਾ। ਸੋ ਮੈਂ ਬੇਨਤੀ ਕਰਦਾ ਸਾਰੇ ਲੋਕਾਂ ਨੂੰ, ਹੁਣ ਕਿਹਾ ਮੈਨੇ ਕਿ ਇਸ ਮੁਹਿੰਮ ਦੇ ਵਿੱਚ ਸਾਡਾ ਯੋਗਦਾਨ ਪਾਓ, ਸਹਿਯੋਗ ਦਿਓ, ਤਾਂ ਜੋ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਜਿਹੜਾ ਇੱਕ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਲਿਆ, ਅਸੀਂ ਉਹਨੂੰ ਪੂਰਾ ਕਰ ਸਕੀਏ। ਤੇ ਅਸੀਂ ਰੰਗਲਾ ਪੰਜਾਬ ਇਕੱਲਾ ਗੱਲਾਂ ਨਾਲ ਨਹੀਂ ਕਰਨਾ, ਨਸ਼ਾ ਮੁਕਤ ਕਰਨਾ ਹੈ। ਹਰ ਪਿੰਡ ਦੇ ਵਿੱਚ ਸਾਨੇ ਸਟੇਡੀਅਮ ਨੇ, ਜਿਹੜੇ ਪਾਰਕ ਨੇ, ਇਸ ਤਰ੍ਹਾਂ ਦੇ ਬਣਾ ਕੇ ਦੇਖਣੇ ਦੇਣੇ ਨੇ। ਫਰਵਰੀ 26 ਤੱਕ, ਹੋ ਸਕਦਾ ਉਸ ਤੋਂ ਪਹਿਲਾਂ ਵੀ ਤਿਆਰ ਹੋ ਜਾਣ, ਕਿ ਲੋਕਾਂ ਨੇ ਕਦੇ ਦੇਖੇ ਨਹੀਂ ਹੋਣਗੇ। ਉਹਦਾ ਮਤਲਬ ਇਹ ਹੈ ਵੀ ਨਸ਼ੇ ਗਲਤ ਕੰਮਾਂ ਤੋਂ ਹਟ ਕੇ ਲੋਕ ਖੇਡਾਂ ਵੱਲ ਜਾਣ। ਜੇ ਮਾਹੌਲ ਨਹੀਂ ਉੱਥੇ, ਉੱਥੇ ਲਾਈਟਾਂ ਨਹੀਂ ਹੈਗੀਆਂ, ਉੱਥੇ ਫੈਂਸਿੰਗ ਨਹੀਂ ਹੈ, ਉੱਥੇ ਗਰਾਊਂਡ ਨਹੀਂ ਹੈ, ਉੱਥੇ ਕੁਛ ਵੀ ਨਹੀਂ ਹੈ, ਚੇਂਜਿੰਗ ਰੂਮ ਨਹੀਂ ਹੈ, ਤੇ ਬੱਚੇ ਜਾਣਗੇ ਕਿੱਥੇ, ਸਿੱਖਣਗੇ ਕਿੱਥੇ? ਸੋ ਅਸੀਂ ਉਹ ਮਾਹੌਲ ਵੀ ਦੇ ਰਹੇ ਹਾਂ। ਸੋ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ ਜਿਹੜਾ ਟੀਚਾ ਹੈ ਉਹ ਅਸੀਂ ਹਰ ਹਾਲਤ ਦੇ ਵਿੱਚ ਲੋਕਾਂ ਦੇ ਸਹਿਯੋਗ ਦੇ ਨਾਲ ਹੈ ਜਿਹੜਾ ਉਹ ਪੂਰਾ ਕਰਾਂਗੇ।
ਉੱਥੇ ਇਸ ਮੌਕੇ ਉਹਨਾਂ ਬੋਲਦਿਆਂ ਕਿਹਾ ਹੈ ਕਿ ਆਉਣ ਵਾਲੇ ਬਰਸਾਤ ਮੌਸਮ ਨੂੰ ਮੁੱਖ ਰੱਖ ਕੇ ਕਿਸੇ ਵੀ ਤਰ੍ਹਾਂ ਦੇ ਸੰਭਾਵੀ ਹੜ੍ਹਾਂ ਦੇ ਖਤਰੇ ਤੋਂ ਬਚਣ ਦੇ ਲਈ ਡਰੇਨਾਂ, ਦਰਿਆਵਾਂ ਦੀ ਸਫਾਈ ਕਰੀਬ ਪੂਰੀ ਹੋ ਚੁੱਕੀ ਹੈ ਤੇ ਨਾਲ ਤੇ ਚੱਲ ਵੀ ਰਹੀ ਹੈ।
ਅਸੀਂ ਡਰੇਨਾਂ ਦੀ ਸਫਾਈ ਤੇ ਦਰਿਆਵਾਂ ਦੀ ਸਫਾਈ ਦੇ ਪੁਖਤਾ ਪ੍ਰਬੰਧ ਕੀਤੇ ਨੇ। ਸਾਰਿਆਂ ਡਰੇਨਾਂ ਦੀ ਸਫਾਈ ਕਰੀਬ ਹੋ ਵੀ ਚੁੱਕੀ ਹੈ, ਚੱਲ ਵੀ ਰਹੀ ਹੈ। ਤੇ ਘੱਗਰ ਦਾ ਜਿੱਥੇ ਤੱਕ ਤਾਲੁਕ ਆ, ਪਹਿਲੀ ਵਾਰੀ ਜਿਹੜਾ ਘੱਗਰ, ਜਿਵੇਂ ਹਲਕੇ ਲਹਿਰੇ ਦੀ ਗੱਲ ਕਰ ਲਾਂ, ਤਾਂ ਖਨੌਰੀ ਤੋਂ ਮਕਰੋੜ ਤੱਕ ਪਹਿਲਾਂ ਚੈਨਲਾਈਜ਼ ਹੋਇਆ ਹੋਇਆ ਹੈ। ਮਕਰੋੜ ਤੋਂ ਕੜੈਲ ਤੱਕ 18 ਕਿਲੋਮੀਟਰ, ਜਿੱਥੇ 598 ਫੁੱਟ ਤੋਂ ਉਹਦੀ ਚੌੜਾਈ 198 ਫੁੱਟ ਰਹਿ ਜਾਂਦੀ ਸੀ, ਅਸੀਂ ਘੱਗਰ ਦੇ ਦੋਹੇ ਪਾਸੇ 15 ਫੁੱਟ ਚੌੜੇ ਜਿਹੜੇ ਬੰਨ ਬੰਨੇ ਨੇ, ਉਹ ਬੰਨ ਲੋਕਾਂ ਦੀ ਮੁਤਾਬਕ ਬੰਨੇ ਨੇ, ਲੋਕਾਂ ਦੀ ਆਪਣੀ ਇੱਛਾ ਮੁਤਾਬਕ ਕਰਵਾਏ ਆ, ਆਪਣੀ ਜ਼ਰੂਰਤ ਮੁਤਾਬਕ ਕਰਾਏ ਆ। ਤੇ ਜੇ ਤਾਂ ਦੇਖੋ ਕੁਦਰਤੀ ਕੋਈ ਕਰੋਪ ਹੋ ਜੇ, ਜਿਸ ਤਰ੍ਹਾਂ 2 ਸਾਲ ਪਹਿਲਾਂ ਪਾਣੀ ਆਇਆ ਸੀ, ਤਾਂ ਤਾਂ ਗੱਲ ਦੂਸਰੀ ਹੈ। ਨਹੀਂ, ਅਸੀਂ ਇਸ ਤਰ੍ਹਾਂ ਦੇ ਪ੍ਰਬੰਧ ਕੀਤੇ ਹੋਏ ਨੇ ਕਿ ਕੋਈ ਪਾਣੀ ਦੀ ਦਿੱਕਤ ਨਹੀਂ ਆਏਗੀ, ਕੋਈ ਬਾੜ ਨਹੀਂ ਆਏਗੀ ਤੇ ਪਾਣੀ ਹੈ ਜਿਹੜਾ ਸਮੂਥਲੀ ਅੱਗੇ ਨਿਕਲ ਜਾਊਗਾ।
ਉੱਥੇ ਇਸ ਮੌਕੇ ਮੰਤਰੀ ਬਰਿੰਦਰ ਗੋਇਲ ਨੇ ਲੁਧਿਆਣਾ ਜ਼ਿਮਨੀ ਚੋਣ ਦੇ ਉੱਪਰ ਬੋਲਦਿਆਂ ਕਿਹਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਮਾਨ ਦੀ ਅਗਵਾਈ ਵਿੱਚ ਸਾਰੇ ਇਲੈਕਸ਼ਨ ਲੋਕਤੰਤਰਿਕ ਢੰਗ ਦੇ ਨਾਲ ਜਿੱਤੇ ਨੇ।
ਲੁਧਿਆਣਾ ਬਾਈ ਇਲੈਕਸ਼ਨ ਹੈ ਜਿਹੜਾ, ਸਾਨੂੰ ਪੂਰਨ ਉਮੀਦ ਹੈ, ਜਿਵੇਂ ਮੈਂ ਉੱਥੇ ਲੋਕਾਂ ਦੇ ਵਿੱਚ ਵਿਚਰ ਕੇ ਦੇਖਿਆ, ਕੱਲ੍ਹ ਵੀ ਅਸੀਂ ਉੱਥੇ ਗਏ ਸੀ, ਕਿ ਲੋਕ ਸਾਨੂੰ ਜਿਤਿਆਉਣਗੇ, ਵੱਡੇ ਮਾਰਜਨ ਦੇ ਨਾਲ ਜਿਤਿਆਉਣਗੇ। ਇਸ ਲਈ ਜਿਤਿਆਉਣਗੇ ਕਿ ਪਿਛਲੇ ਸਰਕਾਰ ਨੇ ਜੋ 3.25 ਸਾਲ ਦੇ ਵਿੱਚ ਇਤਿਹਾਸਕ ਕੰਮ ਕੀਤੇ ਆ, ਲੋਕ ਉਹ 'ਤੇ ਮੋਹਰ ਲਾਉਣਗੇ। ਔਰ ਪਿਛਲੇ 3.25 ਸਾਲ ਦੇ ਵਿੱਚ ਜਿੰਨੇ ਇਲੈਕਸ਼ਨ ਪੰਜਾਬ ਦੇ ਵਿੱਚ ਹੋਏ ਨੇ, ਸਾਰੇ ਇਲੈਕਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਸਾਰੇ ਇਲੈਕਸ਼ਨ ਜਿੱਤੇ ਨੇ। ਇਲੈਕਸ਼ਨ ਜਿੱਤੇ ਨੇ ਤੇ ਲੋਕਤੰਤਰਿਕ ਢੰਗ ਦੇ ਨਾਲ ਜਿੱਤੇ ਨੇ। ਪਹਿਲਾਂ ਇਹਨਾਂ ਸਰਕਾਰਾਂ ਦਾ ਕੀ ਹੁੰਦਾ ਸੀ, ਪਿਛਲੀਆਂ ਸਰਕਾਰਾਂ ਦਾ, ਕਿ ਧੱਕਾ ਕਰਦੀਆਂ ਸੀ। ਇੱਥੇ ਸਾਰਾ ਨਗਰ ਖੜਿਆ। ਅਸੀਂ ਕਿਸੇ ਪੰਚਾਇਤ ਦੇ ਇਲੈਕਸ਼ਨ ਦੇ ਵਿੱਚ, ਕਿਸੇ ਕਾਰਪੋਰੇਸ਼ਨ ਦੇ ਇਲੈਕਸ਼ਨ ਦੇ ਵਿੱਚ, ਅਸੀਂ ਬਾਈ ਇਲੈਕਸ਼ਨ ਆਪਣਾ ਜਲੰਧਰ ਦਾ ਜਿੱਤਿਆ, 4 ਇਲੈਕਸ਼ਨ ਬਾਈ ਇਲੈਕਸ਼ਨ ਜਿਹੜੇ ਅਸੈਂਬਲੀ ਦੇ ਹੋਏ, ਉਹਨਾਂ ਚੋਂ 3 ਅਸੀਂ ਜਿੱਤੇ। ਅਸੀਂ ਹਰ ਇਲੈਕਸ਼ਨ ਲੋਕਾਂ ਦੇ ਸਹਿਯੋਗ ਦੇ ਨਾਲ ਆਪਣੇ ਕੀਤੇ ਕੰਮਾਂ ਦੇ ਕਰਕੇ ਜਿੱਤੇ ਤੇ ਸਾਨੂੰ ਕਿਤੇ ਵੀ ਲੋਕਾਂ ਨੇ ਪਿੱਠ ਨਹੀਂ ਦਿਖਾਈ, ਕਿਉਂਕਿ ਅਸੀਂ ਕੰਮ ਕੀਤੇ। ਲੋਕ ਅੱਜ ਕੰਮ ਦੇਖਦੇ ਨੇ, ਫੋਕੀ ਬਿਆਨਬਾਜ਼ੀ ਕੋਈ ਨਹੀਂ ਦੇਖਦਾ। ਇਹਨਾਂ ਦੇ ਪਿਛਲੇ 50 ਸਾਲ ਦੇ ਕੀਤੇ ਕੰਮ ਜੇ ਸਾਡੇ 3 ਸਾਲ ਦੇ ਕੀਤੇ ਕੰਮਾਂ ਦੇ ਅੱਗੇ ਟਿਕ ਨਹੀਂ ਸਕਦੇ, ਕਿਉਂਕਿ ਅਸੀਂ ਲੋਕ ਹਿੱਤ ਦੇ ਕੰਮ ਕੀਤੇ ਨੇ। ਜਿੱਥੇ ਜ਼ਰੂਰਤ ਪਈ ਆ, ਅਸੀਂ ਆਪ ਜਾ ਕੇ ਖੜ੍ਹੇ ਹਾਂ। ਜਿਵੇਂ ਪਿੱਛੇ ਪਾਣੀ ਪੰਜਾਬ ਦੇ ਲੁੱਟਣ ਦੀ ਕੋਸ਼ਿਸ਼ ਕੀਤੀ ਗਈ ਸੀ, ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਸਾਰੀ ਟੀਮ ਸਾਡੀ, ਅਸੀਂ ਉੱਥੇ ਆਪ ਜਾ ਕੇ ਪਹਿਰਾ ਦਿੱਤਾ ਹੈ। ਜਿਵੇਂ ਇੱਕ ਕਿਸਾਨ ਆਪਣੀ ਬਾਰੀ ਤੇ ਖੇਤ ਦੇ ਵਿੱਚ ਜਾ ਕੇ ਆਪਣੇ ਖਾਲ ਤੇ ਪਹਿਰਾ ਦਿੰਦਾ, ਅਸੀਂ ਜਾ ਕੇ ਨੰਗਲ ਡੈਮ ਤੇ ਪਹਿਰਾ ਦਿੱਤਾ। ਸੋ ਇਸ ਕਰਕੇ ਮੈਂ ਕਹਿ ਸਕਦਾ ਕਿ ਅਸੀਂ ਉਸ ਇਲੈਕਸ਼ਨ ਦੇ ਵਿੱਚ ਬੜੇ ਵਧੀਆ ਮਾਰਜਨ ਦੇ ਨਾਲ, ਸਾਡਾ ਕੈਂਡੀਡੇਟ ਬਹੁਤ ਵਧੀਆ ਸੰਜੀਵ ਅਰੋੜਾ, ਜਿਹਨੇ ਪਿਛਲੇ ਬਤੌਰ ਐਮਪੀ ਜਿਹੜੇ ਕੰਮ ਕੀਤੇ ਨੇ, ਉਹ ਇੱਕ ਇਤਿਹਾਸ ਬਣ ਗਏ। ਸੋ ਅਸੀਂ ਇਲੈਕਸ਼ਨ ਬੜੀ ਜੋਸ਼ ਨਾਲ ਜਿੱਤਾਂਗੇ।
Jagbani ਟੀਵੀ ਦੇ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।